ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸਵੇਰੇ ਮੱਝਾਂ ਨਹਾਉਣ ਤੇ ਗਰਮੀ ਬਹੁਤ ਹੈ। ਮੱਝਾਂ ਗਰਮੀ ਬਹੁਤ ਮੰਨੀ ਜਾਂਦੀਆਂ ਸੀ। ਆਪਾਂ ਨਵਾਉਣਾ ਛੋਟੀ ਪਾਈਪ ਨਾਲ ਹਾਂ ਇੰਚੀ ਦੀ ਪਾਈਪ ਨਾਲ, ਛੋਟੀ ਨਾਲ ਤਾਂ ਨਵਾਉਣੇ ਆ। ਇੱਕ ਤਾਂ ਪਾਣੀ ਦੀ ਬਰਬਾਦੀ ਹੁੰਦੀ ਤੇ ਇੱਕ ਫਿਰ ਮਾਸਲੀਆਂ ਵਧੀਆ ਜਾਂਦੀਆਂ ਨੇ। ਜਦੋਂ ਆਪਾਂ ਵੱਡੀ ਪਾਈਪ ਲਾ ਲੈਂਦੇ ਆ, ਪਾਣੀ ਵੱਧ ਡੋਲਦੀ ਆ, ਉਹ ਮੱਝਾਂ ਮਾਸਲੀਆਂ ਨਹੀਂ ਜਾਂਦੀਆਂ, ਤਾਂ ਕਰਕੇ ਆਪਾਂ ਛੋਟੀ ਪਾਈਪ ਹੀ ਵਰਤਦੇ ਆ। ਹੋਰ ਹਾਂ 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 ਜਿਉਂ ਜਿਉਂ ਮੱਝਾਂ ਨਵਾਈ ਜਾਵਾਂਗੇ, ਬੈਠੀ ਜਾਣਗੀਆਂ। ਆਪਾਂ ਬਾਹਰ ਹੁਣ ਬੰਨ ਕੇ ਨਹੀਂ ਆਉਂਦੇ ਹੁੰਦੇ, ਮੱਕ ਵਾਲਾ ਹੋ ਗਿਆ ਬਾਹਰ, ਥੋੜੀ ਖਿਆਈ ਮੰਨਦੀਆਂ ਨੇ ਮੱਝਾਂ, ਤਾਂ ਕਰਕੇ ਆਪਾਂ ਘਰੇ ਹੀ ਰੱਖ ਲੈਂਦੇ। ਨਵਾਉਣੇ ਆਪਾਂ ਦੋ ਟਾਈਮ ਆ, ਸਵੇਰੇ ਤੇ ਸ਼ਾਮ ਨੂੰ। ਦੁਪਹਿਰੇ ਪੱਖਿਆਂ ਥੱਲੇ ਹੁੰਦੀਆਂ ਨੇ। ਆ ਦੇ ਨਵਾਤੀ ਤੇ ਬਹਿ ਗਈ, ਨਾਲ ਦੀ ਨਾਲ ਬੈਠੀ ਜਾਣੀ, ਨਵਾਈ ਚੱਲਾਂਗੇ। ਬਹਿ ਕੇ ਨਹਾਉਣਾ ਬਾਹਲਾ ਪਸੰਦ ਕਰਦੀ ਹੈ ਵਿਚਾਰੀਆਂ। ਅੱਗੇ ਛੱਪੜ ਹੁੰਦੇ ਸੀ, ਛੱਪੜਾਂ ਛੱਡ ਦਿੰਦੇ ਸੀ, ਹੁਣ ਤਾਂ ਹੀ ਵਿਚਾਰੀਆਂ ਨੂੰ ਡੰਗ ਲਾਉਣਾ ਪੈਂਦਾ ਇਹਨਾਂ ਨੂੰ। ਮਾੜੀ ਰੋਕ ਲਿਆ ਕਰ ਵਿੱਚ। ਇੱਧਰਲੀ ਸਾਈਡ ਵਾਲੀਆਂ ਨਵਾਤੀਆਂ ਮੈਸਾਂ, ਆ ਦੇਖੋ ਬਹਿ ਗਈਆਂ, ਫਰਸ਼ ਵੀ ਸਾਫ਼ ਕਰਤਾ ਤੇ ਫਿਰ ਹਜੇ ਇਹਨਾਂ ਨੂੰ ਪਾਣੀ ਪਿਆਵਾਂਗੇ ਘੰਟੇ ਕੁ ਤਾਈਂ, ਹਜੇ ਇਹ ਬੈਠਣਗੀਆਂ ਨਹਾ ਕੇ। ਫਰਸ਼ ਵੀ ਚੰਗੀ ਤਰ੍ਹਾਂ ਸਾਫ਼ ਕਰਤਾ ਆਪਾਂ, ਇੱਧਰਲਾ ਕੰਮ ਕਰਤਾ ਫਾਈਨਲ। ਹੁਣ ਆਪਾਂ ਨਵਾਉਣਾ ਉੱਧਰਲੀਆਂ ਮੱਝਾਂ। ਗਿਆ ਵੀ ਜਾਂਦਾ ਸਕੂਲ ਆਪਣਾ। ਤੇ ਆ ਮੱਝਾਂ ਕੱਟੀਆਂ ਰਹਿੰਦੀਆਂ ਨਵਾਉਣ ਵਾਲੀਆਂ, ਇਹ ਹੁਣ ਨਵਾਉਣੇ ਆ, ਕੱਟੀਆਂ ਰਹਿੰਦੀਆਂ।
ਕੱਟੀਆਂ ਨਮਾ ਕੇ ਆਪਾਂ ਬਾਹਰ ਬੰਨ੍ਹ ਆਵਾਂਗੇ। ਤੇ ਕੰਮ ਹੈਗਾ ਇਹ ਪੂਰੀ ਸਖਤ ਡਿਊਟੀ ਵਾਲਾ, ਤੇ ਕੰਮ ਉਹ ਬੰਦਾ ਹੀ ਕਰੇ ਮੱਝਾਂ ਦਾ ਜਿਹੜਾ ਇੱਕ ਤਾਂ ਰਿਸ਼ਤੇਦਾਰੀ ਦਾ ਨਹੀਂ ਚਾਹਵਾਨ ਤੇ ਪਿੰਡ 'ਚ ਮੋੜ 'ਤੇ ਖੜ੍ਹਨ ਦਾ ਨਹੀਂ ਚਾਹਵਾਨ। ਲਿਹਾਜ਼ਾਂ ਵੀ ਛੱਡਣੀਆਂ ਪੈ ਜਾਂਦੀਆਂ, ਸਾਰੇ ਕੰਮ ਹੀ ਛੱਡਣੇ ਪੈ ਜਾਂਦੇ ਇਹ ਕੰਮ 'ਚ। ਪੱਕਾ ਕੰਮ ਆ ਇਹ, ਸਾਰਾ ਕੁਛ ਬਸ ਇੱਥੇ ਹੀ ਕਰਨਾ ਪੈਂਦਾ, ਸਾਰਾ ਦਿਨ ਰਹਿਣਾ ਪੈਂਦਾ ਪਸ਼ੂਆਂ 'ਚ, ਫਿਰ ਪਸ਼ੂ ਸਾਂਭਦੇ ਨੇ। ਸਭ ਛੱਡਣੀਆਂ ਪੈਂਦੀਆਂ ਰਿਸ਼ਤੇਦਾਰੀਆਂ ਵੀ। ਹਾਂ, ਹੋ ਸਕਦਾ ਵੀ ਦਿਨੇ ਦਿਨੇ ਬੰਦਾ ਜਾ ਆਵੇ ਦੋ ਘੰਟੇ, ਅਤੇ ਗਿਆਰਾਂ ਤੋਂ ਬਸ ਦੋ ਵਜੇ ਤੱਕ ਟਾਈਮ ਹੁੰਦਾ, ਜਾ ਸਕਦਾ। ਅਤੇ ਬਾਕੀ ਦਾ ਫਿਰ ਇਹ ਲੰਮਾ ਸਮਾਂ ਆਪਦੇ ਕੋਲ ਹੀ ਭਾਲਦੀਆਂ ਨੇ। ਅਤੇ ਹੁਣ ਨਮਾ ਦਈਏ ਆਪਾਂ ਇੱਧਰਲੀਆਂ, ਫਿਰ ਬੰਨ੍ਹ ਆਵਾਂਗੇ ਬਾਹਰ। ਅਤੇ ਐ ਨਾਲ ਮਾਂਜਾ ਨਾ ਪਾਇਪ ਦੇ ਪਾਣੀ ਘੱਟ ਡੋਲਦਾ, ਵੱਡੀ ਪਾਇਪ ਨਾਲ ਤਾਂ ਫਿਰ ਮਾਂਜਾ ਚੱਕਣ ਦੀ ਲੋੜ ਨਹੀਂ ਹੁੰਦੀ, ਪਾਣੀ ਦਾ ਵੱਧ ਰੁੜਦਾ ਹੀ ਆ ਵੱਡੀ ਪਾਇਪ ਨਾਲ। ਤੇ ਇੱਕ ਗੱਲ ਹੋਰ ਹੈ, ਦਸ ਮੱਝਾਂ ਦੇ ਬਾਈ ਕਦੇ ਵੀ ਬੰਦਾ ਨਾ ਰੱਖੋ, ਆਪ ਮਿਹਨਤ ਕਰੋ। ਤੇ ਜਦੋਂ ਆਪਾਂ ਆਪ ਵਿਹਲੇ ਫਿਰਾਂਗੇ, ਬੰਦਾ ਕੰਮ ਕਰੀ ਜਾਊ, ਉੱਥੇ ਫਿਰ ਕੋਈ ਮੁਨਾਫਾ ਨਹੀਂ ਮੱਝਾਂ 'ਚ। ਕੋਈ ਵੀ ਕੰਮ ਹੈ ਫਿਰ ਕੋਈ ਮੁਨਾਫਾ ਨਹੀਂ ਹੈ। ਤੇ ਆਹ ਪਾਈਪ ਦੇਖੀ ਲੈ ਗਈ, ਤਾਂ ਕਰਕੇ ਬਸ ਦਸ ਪੰਦਰਾਂ ਪਸ਼ੂਆਂ ਤਾਂ ਬੰਦਾ ਸਾਰੀ ਜਾਂਦਾ, ਕੋਈ ਚੱਕਰ ਨਹੀਂ। ਤੇ ਜਿੰਨਾ ਟਾਈਮ ਆਪਾਂ ਆਪ ਨਹੀਂ ਕੋਈ ਵੀ ਕੰਮ ਆ, ਚਾਹੇ ਪਸ਼ੂਆਂ ਦਾ, ਚਾਹੇ ਦੁਕਾਨਦਾਰੀ ਆ, ਕੁਛ ਵੀ ਹੈ, ਜਿੰਨਾ ਟਾਈਮ ਆਪਾਂ ਆਪ ਨਹੀਂ ਕੰਮ ਕਰਦੇ ਉਨਾ ਟਾਈਮ ਆਪਾਂ ਨੂੰ ਨੌਲੇਜ ਨਹੀਂ ਆਉਂਦੀ ਵੀ ਇਹ ਕੰਮ 'ਚ ਕਿਵੇਂ ਆ, ਕੀ ਗੱਲਬਾਤ ਆ। ਜਿੰਨਾ ਟਾਈਮ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਪਸ਼ੂ ਦੀਆਂ ਨਾਸਾਂ ਸੁੱਕੀਆਂ, ਇਹਨੂੰ ਕੋਈ ਪ੍ਰੋਬਲਮ ਆ, ਅੱਖਾਂ ਢਹਿਲੀਆਂ, ਕੰਨ ਥੱਲੇ ਸਿੱਟੀ ਬੈਠੀ ਆ ਮੱਝ, ਬੁਖਾਰ ਆ, ਆਪ ਨੂੰ ਨੌਲੇਜ ਆਊ। ਜਦੋਂ ਆਪਾਂ ਭਈਆ ਰੱਖ ਲਿਆ ਕੰਮ 'ਤੇ, ਕੋਈ ਵੀ ਲੇਬਰ ਵਾਲਾ, ਉਹਨੇ ਕਿਹਾ ਦੇਖਣਾ ਪਸ਼ੂ ਨੂੰ ਵੀ ਕੀ ਗੱਲਬਾਤ ਆ, ਕਿਵੇਂ ਆ, ਆਪਾਂ ਕੋਲੇ ਨਹੀਂ ਆਉਣਾ। ਪਸ਼ੂ ਦਾ ਇੱਕ ਦਿਨ ਤਾਪ ਚੜ੍ਹ ਜੇ, ਦੂਜੇ ਦਿਨ ਪਸ਼ੂ ਦੁੱਧੋਂ ਵੀ ਘੱਟ ਜਾਂਦਾ, ਤੇ ਤੁਰਤ ਪੈਰ ਗੌਰ ਹੋ ਜੇ ਪਸ਼ੂ ਦੀ, ਉਹ ਗੱਲ ਵੱਖਰੀ ਆ ਬਈ, ਆਪਦੇ ਸਾਂਭੇ ਬਿਨਾਂ ਪਸ਼ੂਆਂ ਦਾ ਕੋਈ ਹੱਲ ਨਹੀਂ। ਅਤੇ ਇੱਕ ਗੱਲ ਹੋਰ ਆ, ਜਿਹੜੇ ਮੇਰੇ ਵੀਰ ਭਾਈ ਨਵਾਂ ਕੰਮ ਤੋਰਨਾ, ਜਿਵੇਂ ਆਪਾਂ ਤੋਰਿਆ ਸੀ, ਆਪਾਂ ਨੂੰ ਹੋ ਗਏ ਦੋ ਸਾਲ, ਅਤੇ ਆਪਾਂ ਮਹਿੰਗੀ ਮੱਝ ਨੂੰ ਹੱਥ ਨਹੀਂ ਪਾਇਆ। ਐਵੇਂ ਕਹੀਏ ਆਪਾਂ ਵੀ ਬਾਹਲੀਆਂ ਮਹਿੰਗੀਆਂ ਲਿਆਏ ਜੀ, ਲੱਖ ਤੋਂ ਇੱਕ ਲੱਖ ਵੀਹ ਦੀ, ਤੀਹ ਦੀ, ਉਹ ਗੱਲ ਹੈ ਨਹੀਂ ਆਪਣੇ ਕੋਲ। ਨੱਬੇ ਦੇ ਕਰੀਬ ਨੇ, ਅੱਸੀ ਤੋਂ ਉੱਪਰ ਨੇ ਮੱਝਾਂ ਲਿਆਏ ਸੀ ਆਪਾਂ, ਅਤੇ ਉਦੋਂ ਥੋੜ੍ਹੇ ਭਾਅ ਮੰਦੇ ਸੀ। ਆਹ ਸਾਲ ਕੁ ਦੀਆਂ ਜ਼ਿਆਦਾ ਮਹਿੰਗੀਆਂ ਹੋ ਗਈਆਂ ਮੱਝਾਂ। ਬਸ ਐਂ ਵੀ ਬਾਰਾਂ ਲੀਟਰ ਤੋਂ ਉੱਪਰ ਉੱਪਰ ਨੇ, ਸਾਢੇ ਗਿਆਰਾਂ, ਬਾਰਾਂ, ਤੇਰਾਂ ਵਾਲੀ, ਚੌਦਾਂ ਵਾਲੀ। ਕੇਰਾਂ ਹਿਸਾਬ ਲੈਣਾ ਜ਼ਰੂਰੀ ਆ ਮੱਝ ਨੂੰ। ਇਕੱਲੇ ਦੁੱਧ ਦਾ ਵੀ ਨਾ ਦੇਖੋ, ਊਂ ਵੀ ਦੇਖੋ ਪਸ਼ੂ ਨੂੰ, ਕਿਹੜੇ ਟਾਈਮ ਗੱਭਣ ਕਰਾਉਣਾ, ਕਿਵੇਂ, ਸਾਰੀ ਨੌਲੇਜ ਹੋਣੀ ਚਾਹੀਦੀ ਹੈ। ਅਤੇ ਆਪਾਂ ਤੋਂ ਵੀ ਥੋੜ੍ਹਾ ਜਿਹਾ ਨਵੇਂ ਕੰਮ 'ਚ ਕੁਛ ਤਾਂ ਗੱਭਣ ਮੱਝਾਂ ਇਕੱਠੀਆਂ ਕਰਾ ਲਈਆਂ ਆਪਾਂ, ਇਹ ਥੋੜ੍ਹੀ ਜਿਹੀ ਗਲਤੀ ਹੋ ਗਈ। ਤਾਂ ਕਰਕੇ ਹੁਣ ਹੌਲੀ ਹੌਲੀ ਭੇਤ ਆਉਂਦਾ ਜਾਊਗਾ ਅਤੇ ਮੱਝਾਂ ਦੇਖ ਕੇ ਗੱਭਣ ਕਰਾਇਆ ਕਰਾਂਗੇ ਵੀ ਚਾਰ ਮੱਝਾਂ ਸੂਣ ਵਾਲੀਆਂ ਨੇ, ਚਾਰ ਦੁੱਧ ਦਿੰਦੀਆਂ ਨੇ। ਹੁਣ ਆਪਣੀਆਂ ਲਗਭਗ ਮੱਝਾਂ ਇਕੱਠੀਆਂ ਹੀ ਸੂਣਗੀਆਂ, ਮਹੀਨੇ ਦੀ ਵਿੱਥੀ 'ਤੇ, ਪੰਦਰਾਂ ਦਿਨਾਂ ਦੀ ਵਿੱਥੀ 'ਤੇ ਇਕੱਠੀਆਂ ਸੂਣਗੀਆਂ ਛੇ ਮੱਝਾਂ। ਤਾਂ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਦੁੱਧ ਦੀ ਪ੍ਰੋਬਲਮ ਹੋਈ ਪਈ ਸੀ, ਘੱਟ ਸੀ, ਦੋ ਮੱਝਾਂ ਹੀ ਦੁੱਧ ਦਿੰਦੀਆਂ ਨੇ, ਗਾਂ ਦਿੰਦੀ ਆ। ਬਸ ਐਂ ਆ ਵੀ ਮੱਝਾਂ ਆਪ ਸਾਂਭੋ ਜਿੰਨਾ ਟਾਈਮ ਸਾਂਭਦੀਆਂ ਨੇ। ਜੇ ਸ਼ੁਰੂ ਤੋਂ ਆਪ ਹੱਥ ਪਾਉਂਗੇ ਨਾ ਕੰਮ ਨੂੰ, ਫੇਰ ਜਾ ਕੇ ਕਿਤੇ ਬਈ ਗਰੋਥ ਕਰਦਾ ਫਾਰਮ। ਸਾਲ 'ਚ ਤਾਂ ਆਪਾਂ ਨੂੰ ਕੋਈ ਮੁਨਾਫਾ ਨਹੀਂ ਹੁੰਦਾ, ਸਾਲ ਭਰ ਦੋ ਸਾਲ, ਜਦੋਂ ਨਾਲ ਇਹਨਾਂ ਬੱਚੇ ਤਿਆਰ ਹੋਣਗੇ ਕੱਟੀਆਂ ਕੁੱਟੀਆਂ, ਤਾਂ ਜਾ ਕੇ ਫਾਰਮ ਗਰੋਥ ਕਰੂਗਾ। ਅਤੇ ਹੁਣ ਆਪਣੀ ਗਾਂ ਲਾ ਲਓ, ਫਿਰ ਜਾ ਕੇ ਕਿਤੇ ਗੱਲ ਬਣਦੀ ਆ। ਲਗਾਤਾਰ ਦੋ ਵੱਛੀਆਂ ਦਿੱਤੀਆਂ, ਆਹ ਵੱਛੀ ਦਿੱਤੀ ਆ, ਇੱਕ ਉਹ ਵੱਛੀ ਉਹਦੇ ਨਾਲ ਖੜ੍ਹੀ ਆ, ਉਹ ਉੱਠ ਗਈ ਹੈਗੀ ਗਿਰਨਾ ਸੌ। ਅਤੇ ਸਵੇਰੇ ਉੱਠਣ ਦਾ ਟਾਈਮ ਆਪਣਾ, ਸਰਦੀ 'ਚ ਤਾਂ ਉੱਠਦੇ ਹਾਂ ਸਾਢੇ ਤਿੰਨ, ਪੌਣੇ ਚਾਰ, ਅਤੇ ਹੁਣ ਗਰਮੀ 'ਚ ਉੱਠਦੇ ਹਾਂ ਆਪਾਂ ਸਾਢੇ ਚਾਰ। ਇਹ ਕੰਮ ਬਈ ਪੱਕਾ ਜਦੋਂ ਅਲਾਰਮ ਵੱਜ ਗਿਆ, ਅਲਾਰਮ ਦੀ ਬੈਲ ਵੱਜੇ ਨਾ, ਬਸ ਥੋੜ੍ਹੀ ਜਿਹੀ ਵੱਜੇ, ਬੰਦਾ ਉਦੋਂ ਉੱਠ ਖੜ੍ਹੇ। ਘੇਸਲ ਵਾਲਾ ਕੰਮ ਨਹੀਂ ਵੀ ਅਲਾਰਮ ਵੱਜ ਗਿਆ, ਬੰਦ ਕਰਕੇ ਪੈ ਗਏ ਅਤੇ ਫਿਰ ਨੀਂਦ ਆ ਗਈ, ਫਿਰ ਉੱਠੇ ਆਪਾਂ ਸਾਢੇ ਪੰਜ ਛੇ ਵਜੇ। ਧਾਰਾਂ ਦਾ ਟਾਈਮ ਟੇਬਲ ਵੀ ਹਿੱਲਦਾ, ਕੱਖ ਪਾਉਣ ਦਾ ਟਾਈਮ ਟੇਬਲ ਵੀ ਹਿੱਲਦਾ, ਮੱਝਾਂ ਨਵ੍ਹਾਉਣ ਦਾ, ਬਸ ਸਾਰਾ ਹੀ ਫਿਰ ਸਿਸਟਮ ਹਿੱਲ ਜਾਂਦਾ। ਮੱਝਾਂ ਦਾ ਬੇਟਾਈਮਾ ਪਾਣੀ, ਇਹ ਗੱਲਾਂ ਹੋ ਜਾਂਦੀਆਂ ਨੇ। ਆਪਾਂ ਨੂੰ ਇੱਕ ਅੱਧਾ ਦਿਨ ਹੀ ਕੰਮ ਹੋ ਜੇ ਨਾ, ਜਿਵੇਂ ਖੇਤ ਬੰਨੇ ਮੱਝਾਂ। ਆਪਾਂ ਕਰਦੇ ਹਾਂ ਚਿਚੜੀਆਂ ਦੀ ਸਪਰੇਅ। ਹੁਣ ਮੱਝਾਂ ਨਵ੍ਹਾਤੀਆਂ ਸਾਰੀਆਂ ਤੇ ਬਾਹਰ ਬੰਨਣਾ, ਬਾਹਰ ਬੰਨਿਆ। ਐਮਿਟ ਹਿੱਟ ਸਪਰੇਅ ਆ ਇਹ ਇਹ ਇੱਕ ਸੌ ਵੀਹ ਰੁਪਈਆਂ ਦੀ ਆਉਂਦੀ ਆ। ਬਹੁਤ ਵਧੀਆ ਰਿਜ਼ਲਟ ਆ ਇਹਦਾ। ਮੱਖ, ਚਿਚੜੀਆਂ, ਚਾਂਜੂਆਂ, ਲੀਖਾਂ ਕੁਛ ਵੀ ਨਹੀਂ ਛੱਡਦੀ। ਆਪਾਂ ਲੀਟਰ ਕੁ ਪਾਣੀ ਦਾ ਪਾਇਆ, ਇਹਦੇ ਆਪਾਂ ਦੋ ਕੁ ਬੂੰਦਾਂ ਪਾ ਲਾਂਗੇ, ਦੋ ਤੋਂ ਤਿੰਨ ਬੂੰਦਾਂ ਪਾ ਲਓ ਇਹਦੀਆਂ। ਚਿਚੜੀ ਦਾ ਤਾਂ ਪੂਰਾ ਪੱਕਾ ਰਿਜ਼ਲਟ ਆ ਬਈ ਇਹਦਾ, ਪੂਰੀ ਕਾਇਮ ਦਵਾਈ ਆ ਇਹ। ਚਿਚੜੀਆਂ ਦਾ ਨਾਸ ਮਾਰ ਦਿੰਦੀ ਹੈ। ਦੂਜੇ ਦਿਨ ਨੂੰ ਤੁਹਾਨੂੰ ਚਿਚੜੀਆਂ ਦੀਂਹਦੀਆਂ ਨਹੀਂ। ਤੇ ਇਹ ਹਫ਼ਤੇ 'ਚ ਇੱਕ ਵਾਰੀ ਮਾਰ ਦਿਓ ਸਪਰੇਅ, ਚਿਚੜੀਆਂ, ਲੀਖਾਂ, ਚਾਂਦੂਆਂ ਕੁਛ ਵੀ ਨਹੀਂ ਛੱਡਦੀ ਇਹ। ਜ਼ਰੂਰ ਮਾਰ ਦਿਆ ਕਰੋ, ਲੀਖਾਂ ਚਾਂਦੂਆਂ ਨਹੀਂ ਪੈਂਦੀਆਂ। ਧੰਨਵਾਦ ਜੀ।